ਹੈਲੋ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ vicky saini ਅੱਜ ਆਪ ਨੂੰ ਫਿਰ ਇੱਕ ਨਵਾਂ ਕੇਸ ਦਿਖਾ ਰਹੇ ਹਾਂ। ਇਹ ਕੇਸ ਦਾ Romneotomy in buffalo, ਇੱਕ ਮੱਝ ਕੇ afare ka ਪੱਕਾ ਇਲਾਜ। ਜੋ ਕਿ ਜੋ ਆਪ ਇਹ ਮੱਝ ਦੇਖ ਰਹੇ ਹਾਂ, ਇਹ ਤਕਰੀਬਨ ਪਿਛਲੇ ਇੱਕ ਮਹੀਨੇ से बीमार चल रही थी। ਤੇ ਪਸ਼ੂ ਮਾਲਕ का मेरे पास ਅੱਜ ਤੋਂ ਤਕਰੀਬਨ ਪੰਦਰਾਂ ਦਿਨ ਪਹਿਲਾਂ ਫੋਨ ਆਇਆ ਵੀ ਮੱਝ का afara ਨਹੀਂ ਠੀਕ ਹੋ ਰਿਹਾ। ਤੇ ਮੈਂ ਕਿਹਾ ਵੀ ਬਾਈ ਜੀ, इसका operation ਹੋਵੇਗਾ, ਹੋਰ इसका ਕੋਈ ਇਲਾਜ ਨਹੀਂ। ਚਲੋ ਪੈਸੇ ਪ੍ਰੋਬਲਮ ਲਾ ਲਓ ਜਾਂ ਫਿਰ ਕੋਈ ਹੋਰ ਪ੍ਰੋਬਲਮ ਹੋਣੀ ਜਿਸ ਕਰਕੇ operation ਨਹੀਂ ਕਰਾ ਸਕੇ। तो कल फिर मेरे पास फ़ोन आया ਵੀ ਮੱਝ ਦਾ operation ਕਰਾਉਣਾ। ਇਸ ਮੱਝ ਨੂੰ ਹੈਂਡਲ ਕਰ ਰਿਹਾ ਤਾ ਆਪਣਾ ਨਿਹਾਲ, ਇਹ ਵੀ ਬੱਚਾ ਹੀ ਆਪਣਾ। ਤੇ ਫਿਰ अब ਅੱਜ ਦਾ ਆਪਾਂ ਨੂੰ ਟਾਈਮ ਦਿਆ ਤਾ ਵੀ ਅੱਜ ਇਸਕਾ ਸੰਡੇ ਨੂੰ ਆਪਾਂ operation ਕਰਾਂਗੇ। तो ਮੇਰੇ ਨਾਲ ਜੋ ਮੇਰੀ ਟੀਮ ਥੀ, ਡਾਕਟਰ ਸੁਸ਼ੀਲ, ਡਾਕਟਰ ਅਜੇ, ਡਾਕਟਰ ਅੰਕੁਸ਼, ਇਹ ਕੈਥਲ ਜੀਨ ਸਾਈਡ ਕੇ हैं, ਮੇਰੇ ਪਿਆਰੇ ਮਿੱਤਰ हैं ਬਹੁਤ, इनका ਸੁਭਾਅ ਬਹੁਤ ਅੱਛਾ, ਬਹੁਤ ਵਧੀਆ। ਤੇ ਫਿਰ ਅੱਜ ਆਪਾਂ ਪੂਰੀ ਟੀਮ ਨੇ ਰਲ ਕੇ ਇਸਕਾ operation ਕਰਿਆ। ਇਸਕਾ ਜਦ operation ਕਰਿਆ, ਇਸਕੇ ਅੰਦਰ ਤੇ ਇੱਕ ਪਲਾਸਟਿਕ ਦਾ ਬੈਗ ਨਿਕਲਿਆ, ਜਿੱਦਾਂ ਕੋਈ ਥੈਲਾ ਲਾ ਲਓ ਉਹ। ਤੇ ਇਹ ਦੇਖੋ, ਹੁਣ ਆਪ ਹਮ ਆਪ ਨੂੰ ਰੂਮਨ ਦਿਖਾ ਰਹੇ ਹਾਂ ਵੀ ਰੂਮਨ ਕਿਸ ਤਰ੍ਹਾਂ ਮੂਵਮੈਂਟ ਕਰਾ। ਦੇਖੋ ਧਿਆਨ ਤੇ। ਇਹ ਇਹ ਆਪਣਾ ਨਿਹਾਲ, ਆਪਣਾ ਬੱਚਾ, ਇਹ ਦਿਖਾਉਂਦਾ ਹੋਇਆ ਵੀ ਇਸਕੇ ਅੰਦਰ ਤੇ ਲੋਹੇ ਕੀ ਪਿੰਨ, ਕਿੱਲ ਵਗੈਰਾ ਨਿਕਲੀ। ਤੇ ਹੁਣ ਨਿਹਾਲ ਵੀ ਇਸਕਾ ਇੰਜੈਸਟਿਵ ਜੋ ਵੀ ਹੈ, ਇਸ ਨੂੰ ਸਾਫ਼ ਕਰਦੇ ਹੋਏ ਚੰਗੀ ਤਰ੍ਹਾਂ ਇਹਨੂੰ ਇਹਨੂੰ ਬਤਾਇਆ ਗਿਆ ਵੀ ਕਿਸ ਤਰ੍ਹਾਂ ਕਈ ਵਾਰ ਵੀ ਜੋ ਲੋਹਾ ਖਾ ਲਿਆ, ਮਟੀਰੀਅਲ ਕੁਛ ਵੀ, वो किस साइड मिलेगा, अगर पॉलीथीन खा लिया वो किस साइड मिलेगा। ਇਹ ਨਿਹਾਲ ਨੇ ਇਸ ਟਾਈਮ ਅੰਦਰ ਲੋਹੇ ਦੀ ਇੱਕ ਮੇਕ ਟਾਈਪ ਦੀ ਉਹ ਕੱਢੀ, ਦਿਖਾਈ। ਤੇ ਸਾਰਿਆਂ ਨੇ ਬਾਰੀ ਬਾਰੀ ਚੈੱਕ ਕਰਿਆ ਵੀ ਕਿਆ ਦਿੱਕਤ ਥੀ, ਕਿਸ ਤਰ੍ਹਾਂ ਕਿਆ ਸਿਸਟਮ ਹੈ, ਰੂਮ ਦਾ ਕਿਆ ਸਿਸਟਮ ਹੈ ਅੰਦਰ। ਤੇ ਆਪਾਂ ਦੇਖਿਆ ਤੇ ਚੰਗੀ ਤਰ੍ਹਾਂ। ਤੇ ਮੇਰੇ ਨਾਲ ਇਹ ਆਪਣਾ ਡਾਕਟਰ ਬਿਊਟੀ ਸੈਣੀ ਆਪਣੇ ਨਾਲ, ਇਹ ਵੀ ਵੀ ਐਲ ਡੀ ਆ, ਤਕਰੀਬਨ ਸਰਜਰੀ ਸਾਰੀ ਕਰਦੇ ਐਮ ਪੀ ਡੀ, ਰੂਮਨਟੋਮੀ, ਸਰਜਰੀ। ਤੇ ਹੁਣ ਆਪਾਂ ਇਹਨੂੰ ਰੂਮਨ ਨੂੰ ਸਟਿਚਿੰਗ ਕਰਦੇ ਹੋਏ ਇਸਕੇ ਅੰਦਰ ਜਦ ਆਪਾਂ ਰੂਮਨ ਦੀ ਸਟਿਚਿੰਗ ਕਰਾਏ ਆ, ਆਪਾਂ ਨੂੰ ਕੈਟਗਟ ਐਬਜ਼ੋਰਬੇਬਲ ਵਨ ਜਾਂ ਟੂ ਨੰਬਰ ਧਾਗਾ ਯੂਜ਼ ਕਰ ਸਕਦੇ ਹਾਂ। ਇਸ ਟਾਈਮ ਆਪਣਾ ਨਿਹਾਲ ਬਾਈ ਮੇਰੀ ਹੈਲਪ ਕਰਦੇ ਹੋਏ।
निहाल, उसके बाद अजय, अजय के बाद अंकुश, सुशील, ਸਾਰਿਆਂ ਨੇ ਹੈਲਪ ਕਰੀ ਬਾਰੀ ਬਾਰੀ, क्योंकि तकरीबन दो तीन घंटे operation हुआ। खड़े खड़े की ते ਪਿੱਠ में भी दर्द होने लग जाया। ਹੁਣ ਇਹ ਆਪਣੇ ਅਜੇ ਬਾਈ ਇਹਨੂੰ ਸੁਚਰਿੰਗ ਕਰਦੇ ਹੋਏ। क्योंकि ਜਿਹੜੀ ਆਪਣੀ ਲਾਸਟ ਸਟਿਚਿੰਗ हुआ, इसमें थोड़ा टाइम लगा। इसकी स्किन बड़ी मोटी हुआ, बड़ी कोशिश करनी पड़ा टांके लाने वास्ते, इतना आसान नहीं होता। इसके अंदर ਆਪਾਂ सोलह नंबर नीडल लेके उसके ਵਿੱਚ ਨੂੰ ਸੂਈ ਪਾ ਕੇ ਫਿਰ ਟਾਂਕੇ ਲਗਾਉਣੇ ਪੈਣਾ, ਇਤਨਾ ਆਸਾਨ ਨਹੀਂ ਹੁੰਦਾ। ਇਹ ਆਪਣਾ ਨਿਹਾਲ ਟਾਂਕੇ ਲਾਉਂਦੇ ਹੋਏ। ਇਸ ਟਾਈਮ ਮੱਝ ਨੂੰ ਥੋੜ੍ਹਾ ਨਸ਼ਾ ਜ਼ਿਆਦਾ ਹੋ ਗਿਆ ਤਾ, ਬੈਠ ਗਈ ਤੀ। ਅਤੇ ਹੁਣ ਇਹ ਪਸ਼ੂ ਮਾਲਕ ਨੂੰ ਪੁੱਛਿਆ ਵੀ ਕਦ ਕੀ ਬਿਮਾਰ ਤੇ ਕਿਆ ਪ੍ਰੋਸੀਜਰ ਹੋਇਆ, ਕਿਤਨਾ ਟ੍ਰੀਟਮੈਂਟ ਹੋਇਆ। ਦਿਖਾਇਆ ਗਿਆ इसके अंदर भी प्लास्टिक का एक थैला निकलिया, ये पिन्ना निकली इसके अंदर। और operation के बाद ਮੱਝ नशे में थी और उसके बाद आप देखो इस टाइम ਕੱਖ खा रही है, मतलब केस ठीक हो जाए, कोई दिक्कत वाली बात नहीं। नशे में थी फिर भी इसने घास खाया। ਤੇ ਬਾਕੀ ਆਪਣੀ ਵੀਡੀਓ ਦੇਖਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰੋ। Thank you very much.